ਇਹ ਪੰਜਾਬ ਪ੍ਰਦੇਸ਼ ਵਪਾਰ ਮੰਡਲ ਖਾਸ ਤੌਰ ਤੇ ਜਿਹੜੀ chemist association Katra Sher Singh wholesale association ਹੈ, ਇਹਨਾਂ ਵੱਲੋਂ ਅੱਜ ਜਿਹੜਾ ਮੈਨੂੰ ਮਾਣ ਦਿੱਤਾ ਗਿਆ। ਸੋ ਇਹ ਮੇਰੇ ਸਾਥੀ ਨੇ, ਕਿਉਂਕਿ ਅਸੀਂ ਬਹੁਤ ਸਾਲਾਂ ਤੋਂ, ਬੜੇ ਪੁਰਾਣੇ ਲੰਮੇ ਸਮੇਂ ਤੋਂ, ਦਹਾਕਿਆਂ ਤੋਂ ਜਿਹੜਾ ਅੰਮ੍ਰਿਤਸਰ ਵਪਾਰ ਮੰਡਲ ਲਈ ਇੱਕ ਦੂਜੇ ਦੇ ਸਾਥੀ ਬਣ ਕੇ ਅਸੀਂ ਕੰਮ ਕਰਦੇ ਰਹੇ ਹਾਂ। ਸੋ ਮੇਰੇ ਆਪਣੇ ਨੇ ਸਾਰੇ ਹੀ, ਸਾਥੀ ਨੇ, ਸਾਥੀ ਭਰਾ ਨੇ। ਸੋ ਅੱਜ ਕਾਰਨ ਇਹ ਹੈ ਕਿ ਜਿੰਨੀ ਦੇਰ ਅਸੀਂ ਪਬਲਿਕ 'ਚ ਨਹੀਂ ਜਾਂਦੇ, ਸਾਨੂੰ ਅਪਡੇਟਸ ਨਹੀਂ ਮਿਲਦੀਆਂ। ਪਬਲਿਕ ਨਾਲ ਰੂਬਰੂ ਹੋ ਕੇ ਹੀ ਪਤਾ ਲੱਗਦਾ ਸ਼ਹਿਰ ਦੇ ਵਿੱਚ ਸਮੱਸਿਆਵਾਂ ਕੀ ਨੇ, ਕੀ ਅਪਡੇਟਸ ਨੇ, ਕੀ ਹੱਲ ਹੋਏ ਨੇ, ਕੀ ਹੱਲ ਹੋ ਸਕਦੇ ਨੇ। ਸੋ ਇਹਨਾਂ ਨੂੰ ਮੈਂ ਇੱਕ ਤਾਂ ਯਕੀਨ ਦਵਾਇਆ ਕਿ ਅਸੀਂ ਆਮ ਆਦਮੀ ਪਾਰਟੀ ਵਾਲੇ, ਆਮ ਆਦਮੀ ਪਾਰਟੀ ਦੀ ਜਿਹੜੀ ਸੋਚ ਹੈ, ਉਹ ਪੰਜਾਬ ਦੀ ਆਲ ਰਾਊਂਡ ਚਾਰੇ ਸਰਬਪੱਖੀ ਵਿਕਾਸ ਦੀ ਹੈ ਸੋਚ ਹੈ ਔਰ ਸਾਰੇ ਪੰਜਾਬ ਦਾ, ਸਾਰੇ ਸ਼ਹਿਰਾਂ ਦਾ ਜਿਹੜਾ ਵਿਕਾਸ ਕਰਵਾਉਣਾ, ਜੋ ਉਹਦੇ ਉਪਲਕਸ਼ ਦੇ ਵਿੱਚ ਮੈਂ ਅੰਮ੍ਰਿਤਸਰ ਬਾਰੇ ਇਹਨਾਂ ਨੂੰ ਜਿਹੜਾ ਦੱਸਿਆ ਹੈ ਕਿ ਅਸੀਂ ਜਿਹੜਾ ਕੰਮ ਕਰਨ ਤੋਂ ਬਾਅਦ ਜਿਹੜੇ ਟੈਂਡਰ ਲਗਾ ਚੁੱਕੇ ਹਾਂ ਸ਼ਹਿਰ ਦੇ ਵਿੱਚ। ਸ਼ਹਿਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਹੜੀ ਹੈ ਆਪਾਂ ਸ਼ਹਿਰ ਦੇ ਵਿੱਚ ਸੀਵਰ ਦੀ ਸਮੱਸਿਆ ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਘਟੀ ਹੈ। ਮੈਂ ਕਦੀ ਵੀ ਨਹੀਂ ਇਹ ਕਹਿੰਦਾ ਕਿ ਖਤਮ ਹੋਈ, ਖਤਮ ਸਮੱਸਿਆਵਾਂ ਕਦੀ ਵੀ ਨਹੀਂ ਹੁੰਦੀਆਂ, ਘਟ ਜਾਂਦੀਆਂ ਨੇ, ਉਹ ਠੀਕ ਹੋ ਜਾਂਦੀਆਂ ਨੇ। ਜਿੱਥੇ ਸੀਵਰ ਦੇ ਵਿੱਚ ਅਸੀਂ ਮਸ਼ੀਨਰੀ ਵੀ ਕਾਫੀ ਲਿਆਂਦੀ ਹੈ, ਡੀਸਿਲਟਿੰਗ ਕਰਾਈ, ਉਹਦਾ ਨਤੀਜਾ ਇਹ ਅੱਜ ਸ਼ਹਿਰ ਦੇ ਵਿੱਚ ਕਾਫੀ ਜਿਹੜਾ ਮੌਨਸੂਨ ਦੀਆਂ ਬਰਸਾਤਾਂ ਹੋਈਆਂ ਸੀ, ਕਿਤੇ ਵੀ ਪਾਣੀ ਖੜ੍ਹਨ ਦੀ ਸਾਨੂੰ ਕੰਪਲੇਂਟਸ ਨਹੀਂ ਆਈਆਂ। ਛੋਟੀਆਂ ਮੋਟੀਆਂ ਤੇ ਚੱਲਦੀਆਂ ਰਹਿਣੀਆਂ ਨੇ। ਸੋ ਜਿੱਥੇ ਪਿਛਲੇ ਕਈਆਂ ਸਾਲਾਂ ਤੋਂ ਕਦੀ ਵੀ ਕੂੜੇ ਦੀ ਸਮੱਸਿਆ ਨੂੰ ਖਤਮ ਕਰਨ ਲਈ, ਕੂੜੇ ਦੇ ਜਿਹੜੇ ਢੇਰ ਬਣਦੇ ਜਾ ਰਹੇ ਸੀ, ਪਹਾੜ ਬਣ ਗਏ ਸੀ, ਉਹਨਾਂ ਨੂੰ ਖਤਮ ਕਰਨ ਲਈ ਕਦੀ ਕਿਸੇ ਸਰਕਾਰ ਨੇ ਵੀ ਧਿਆਨ ਨਹੀਂ ਸੀ ਦਿੱਤਾ। ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਅਸੀਂ ਅੰਮ੍ਰਿਤਸਰ ਦੇ ਬਤੌਰ ਕਾਰਪੋਰੇਸ਼ਨ ਨੇ ਜਿਹੜਾ ਉਹ ਜਿਹੜੇ ਭਗਤਾਂ ਵਾਲੇ ਦਾ ਸਭ ਤੋਂ ਵੱਡਾ ਡੰਪ ਹੈ, 43 ਕਰੋੜ ਦੀ ਲਾਗਤ ਨਾਲ ਉਹ ਟੈਂਡਰ ਨੂੰ ਅਲਾਟ ਕਰਤਾ, ਜਿਹੜਾ ਸਾਲ ਸਵਾ ਸਾਲ ਦੇ ਵਿੱਚ ਉਹ ਕੂੜਾ ਬਿਲਕੁਲ ਉੱਥੋਂ ਖਤਮ ਹੋ ਕੇ ਉੱਥੇ ਅਸੀਂ ਪਾਰਕ ਬਣਾਉਣਾ, ਗਾਰਡਨ ਬਣਾਉਣਾ ਹੈ। ਸੋ ਜਿਹੜੇ ਸ਼ਹਿਰ ਦੇ 85 ਵਾਰਡਾਂ ਦੇ ਪਿੱਛੇ ਜਿਹੜੀਆਂ ਸਰਕਾਰਾਂ ਆਈਆਂ, ਇੱਕੋ ਰੌਲਾ ਪਾਈ ਗਈਆਂ ਕਿ ਵਾਡਾ ਕੰਪਨੀ ਜਿਹੜੀ ਕੰਮ ਨਹੀਂ ਕਰ ਰਹੀ, ਕੰਮ ਨਹੀਂ ਕਰ ਰਹੀ। ਸੋ ਅਸੀਂ 85 ਵਾਰਡਾਂ ਨੇ ਸਾਡੀਆਂ, ਉਹਦੇ ਟੈਂਡਰ ਜਿਹੜੇ ਲਗਾ ਚੁੱਕੇ ਹਾਂ ਔਰ ਵਾਡਾ ਨੂੰ ਜਿਹੜਾ ਹੈਗਾ ਸੀ ਐਗਜ਼ਿਟ ਕਰਕੇ, ਸੋ ਉਹ ਵੀ ਕੰਮ ਜਿਹੜਾ ਮਹੀਨੇ ਦੇ ਵਿੱਚ ਵਿੱਚ, ਸਵਾ ਮਹੀਨੇ ਦੇ ਵਿੱਚ ਸ਼ੁਰੂ ਹੋ ਜਾਏਗਾ ਔਰ ਸ਼ਹਿਰ ਦੇ ਵਿੱਚ ਪੂਰਨ ਚਾਰੋਂ ਪੱਖੀ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਨਜ਼ਰ ਆਏਗੀ। ਕੈਰੋਂ ਮਾਰਕੀਟ ਦੇ ਵਿੱਚ ਨੈਕਸਟ ਈਅਰ ਦੇ ਵਿੱਚ 320 ਗੱਡੀਆਂ ਦੀ ਜਿਹੜੀ ਪਾਰਕਿੰਗ ਉਹ ਵੀ ਚਾਲੂ ਹੋ ਜਾਏਗੀ, ਤਾਂ ਕਿ ਜਿਹੜਾ ਸ਼ਰਧਾਲੂ ਔਰ ਟੂਰਿਸਟ ਗੱਡੀਆਂ ਦੀ ਉਹਨਾਂ ਦੀ ਸਮੱਸਿਆ ਆ ਰਹੀ ਪਾਰਕਿੰਗ ਦੀ, ਉਹ ਵੀ ਕਾਫੀ ਜ਼ਿਆਦਾ ਜਿਹੜੀ ਹੈ ਉਸ ਤੋਂ ਨਿਜਾਤ ਮਿਲੇਗੀ। ਔਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਜਿਹੜੀਆਂ ਹੋਰ ਪ੍ਰਪੋਜ਼ਲਾਂ ਨੇ, ਅਸੀਂ ਕੰਮ ਕਰ ਰਹੇ ਹਾਂ। ਸਾਫ਼ ਸਫਾਈ ਦੇ ਅਸੀਂ ਜਿਹੜੇ ਨੇ ਹਰਿਮੰਦਰ ਸਾਹਿਬ, ਦੁਰਗਿਆਣਾ ਟੈਂਪਲ ਔਰ ਕੰਪਨੀ ਬਾਗ, ਰਾਮਬਾਗ ਗਾਰਡਨ, ਇਹਦੇ ਵੀ ਬਹੁਤ ਸਾਰੇ ਜਿਹੜੇ ਨੇ ਸਫਾਈ ਦੇ ਟੈਂਡਰ ਲਗਾਏ ਨੇ। ਔਰ ਜਿਹੜਾ ਆਉਣ ਵਾਲੇ ਮਹੀਨੇ, ਡੇਢ ਮਹੀਨੇ ਦੇ ਵਿੱਚ ਤਕਰੀਬਨ, ਕਿਉਂਕਿ ਮੈਂ ਇਸ ਲਈ ਗੱਲ ਕਰਦਾ ਕਿ ਜਿੰਨੇ ਵੀ ਕੰਮ ਹੁੰਦੇ ਨੇ ਸਾਰੇ ਇੱਕ ਸਿਸਟਮ ਦੇ ਤਹਿਤ ਹੁੰਦੇ ਨੇ। ਜਿਵੇਂ ਅਸੀਂ ਕੋਈ ਵੀ ਕੰਮ ਕਰਨਾ, ਉਹਦੀ ਪਹਿਲਾਂ ਪ੍ਰਪੋਜ਼ਲ ਬਣਨੀ ਹੈ, ਫਿਰ ਉਹਦਾ ਐਸਟੀਮੇਟ ਤਿਆਰ ਹੋਣਾ ਹੈ, ਫਿਰ ਉਹਨੇ ਵੈਟ ਹੋਣਾ, ਫਿਰ ਹਾਊਸ ਦੇ ਵਿੱਚ ਪ੍ਰਵਾਨ ਕਰਵਾਉਣ ਤੋਂ ਬਾਅਦ ਟੈਂਡਰ ਲੱਗਣਾ, ਅਲਾਟਮੈਂਟ ਹੋਣੀ ਹੈ। ਸੋ 2, 3, 4 ਮਹੀਨੇ ਕਿਸੇ ਵੀ ਕੰਮ ਨੂੰ ਲੱਗ ਜਾਂਦੇ ਨੇ। ਸੋ ਸਾਨੂੰ ਕਾਰਪੋਰੇਸ਼ਨ ਨੂੰ ਬਣਾਇਆ ਅਜੇ ਬਹੁਤਾ ਸਮਾਂ ਨਹੀਂ ਹੋਇਆ, ਲੇਕਿਨ ਸ਼ਹਿਰ ਦੇ ਵਿੱਚ ਅਸੀਂ ਜਿੰਨੇ ਕੁ ਪ੍ਰਪੋਜ਼, ਜਿੰਨੇ ਕੁ ਅਸੀਂ ਟੈਂਡਰ ਲਗਾਤੇ, ਜਿੰਨੇ ਕੁ ਕੰਮ ਅਸੀਂ ਆਰੰਭ ਲਏ ਨੇ, ਔਰ ਆਉਣ ਵਾਲੇ 3-4 ਮਹੀਨੇ ਦੇ ਵਿੱਚ ਇਹਦਾ ਰਿਜ਼ਲਟ ਜਿਹੜਾ ਹੈ ਸ਼ਹਿਰ ਵਾਸੀਆਂ ਨੂੰ ਜਿਹੜਾ ਉਹਨਾਂ ਦੇ ਸਾਹਮਣੇ ਹੋਏਗਾ। ਸੋ ਅਸੀਂ ਆਉਣ ਵਾਲੇ ਸਾਲ ਜਿਹੜੀ ਵੀ ਹਿੰਦੁਸਤਾਨ ਦੇ ਵਿੱਚ ਸਵੱਛ ਭਾਰਤ ਦੀ ਜਿਹੜੀ ਅੱਗੋਂ ਜਿਹੜੀ ਸਰਵੇ ਹੋਏਗਾ, ਅਸੀਂ ਟਾਸਕ ਲਈ ਕਿ ਅਸੀਂ ਪਹਿਲਿਆਂ ਨੰਬਰਾਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਨੂੰ ਲਿਆਉਣਾ ਹੈ। ਔਰ ਬਹੁਤ ਲੰਬਾ ਸਮਾਂ ਨਹੀਂ, 2, 4, 6, 8 ਮਹੀਨੇ ਦੇ ਵਿੱਚ ਵਿੱਚ ਅਸੀਂ ਸ਼ਹਿਰ ਨੂੰ ਜਿਹੜਾ ਸਰਵਪੱਖੀ ਜਿਹੜਾ ਇਹਦਾ ਵਿਕਾਸ ਕਰ ਦੇਣਾ ਹੈ। ਔਰ ਜਿਹੜੀਆਂ ਸਮੱਸਿਆਵਾਂ ਨੇ ਸੀਵਰੇਜ ਦੀਆਂ, ਸਫਾਈ ਦੀਆਂ, ਇਹੋ ਜਿਹੀਆਂ ਸਮੱਸਿਆਵਾਂ ਤੋਂ ਜਿਹੜਾ ਅਸੀਂ ਨਿਜਾਤ ਦਵਾ ਦੇਣੀ ਹੈ। ਸੋ ਪਾਰਕਿੰਗ ਵੱਲੋਂ ਵੀ ਅਸੀਂ ਜਿਹੜੇ ਨੇ ਹੋਰ ਵੀ ਨਵੀਆਂ ਪਾਰਕਿੰਗਾਂ ਜਿਹੜੀਆਂ ਬਣਾਉਣ ਜਾ ਰਹੇ ਹਾਂ, ਜਿਹਦੀਆਂ ਪ੍ਰਪੋਜ਼ਲਾਂ ਤਿਆਰ ਕੀਤੀਆਂ ਨੇ। ਸੋ ਬਹੁਤ ਸਾਰੀਆਂ ਐਸੀਆਂ ਸਕੀਮਾਂ ਨੇ ਜਿਹੜੀਆਂ ਅਸੀਂ ਕਰੀ ਜਾਵਾਂਗੇ ਤੇ ਔਰ ਤੁਹਾਨੂੰ ਇਲਾਕਾ ਨਿਵਾਸੀਆਂ ਦੇ ਸਾਹਮਣੇ ਲਿਆਈ ਜਾਵਾਂਗੇ।
ਪਹਿਲੇ ਤਾਂ ਅਸੀਂ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਅੱਜ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਦੇ ਤੇ ਕੈਮਿਸਟ ਐਸੋਸੀਏਸ਼ਨ ਦੇ ਸੱਦੇ ਤੇ ਅੱਜ ਸਾਡੇ ਦਫ਼ਤਰ 'ਚ ਆਏ ਨੇ। ਅੱਜ ਉਹਨਾਂ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ ਔਰ ਸਾਨੂੰ ਪੂਰੀ ਉਮੀਦ ਹੈ, ਜਿਹੜੀਆਂ ਗੱਲਾਂ ਅੱਜ ਉਹਨਾਂ ਨਾਲ ਸ਼ੇਅਰ ਹੋਈਆਂ, 100% ਉਹਦਾ ਜਿਹੜਾ ਰਿਜ਼ਲਟ ਹੈਗਾ, ਤੁਹਾਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ। ਔਰ ਸਾਨੂੰ ਜਿਹੜੀਆਂ ਵੀ ਗੱਲ, ਚਾਹੇ ਪਾਰਕਿੰਗ ਦੀ, ਸੀਵਰੇਜ ਦੀ, ਅਸੀਂ ਤੁਹਾਡੇ ਨਾਲ ਸ਼ੇਅਰ ਅੱਜ ਕੀਤੀ ਹੈ ਔਰ ਸਾਨੂੰ ਪੂਰੀ ਉਮੀਦ ਹੈ ਕੂੜੇ ਲਿਫਟਿੰਗ ਦੀ ਵੀ ਇਹ ਸਾਡੀ ਸਮੱਸਿਆਵਾਂ 100% ਹੱਲ ਹੋਣਗੀਆਂ, ਸਾਨੂੰ ਪੂਰੀ ਉਮੀਦ ਹੈ।
ਮੀਟਿੰਗ ਸੀ, ਜਿਹੜਾ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਅਸੀਂ ਇਕੱਠੇ ਹੋਏ ਸਾਂ ਅੱਜ। 53 ਐਸੋਸੀਏਸ਼ਨਾਂ ਦਾ ਜਿਹੜਾ ਅੱਜ ਇਕੱਠ ਸੀ, ਉਹ ਸਾਰਾ ਇਕੱਠਾ ਹੋਇਆ ਹੋਇਆ। ਤੇ ਅੱਜ ਜਿਹੜੀ ਮੀਟਿੰਗ ਸਾਡੀ ਹੋਈ ਹੈ ਮੇਅਰ ਸਾਹਿਬ ਨਾਲ, ਉਹਨਾਂ ਨੇ ਜਿਹੜੇ ਸਾਨੂੰ ਨਵੇਂ ਉਪਰਾਲੇ ਦੱਸੇ ਨੇ ਤੇ ਉਹ ਸਾਡੇ ਵਪਾਰੀਆਂ ਦੇ ਵਿੱਚ ਇੰਨੀ ਖੁਸ਼ੀ ਦੀ ਲਹਿਰ ਆ ਗਈ ਹੈ ਕਿ ਇਹ ਯੂਰਪ ਬਣ ਜਾਏਗਾ ਅੰਮ੍ਰਿਤਸਰ, ਜਿਹੋ ਜਿਹੇ ਉਪਰਾਲੇ ਉਹਨਾਂ ਨੇ ਸਾਨੂੰ ਦੱਸੇ ਨੇ। ਉਹਦੇ ਵਿੱਚ ਉਹਨਾਂ ਨੇ ਪਾਰਕਿੰਗਾਂ ਨਵੀਆਂ ਜਿਹੜੀਆਂ ਤਿੰਨ ਚਾਰ ਸਾਨੂੰ ਦੇਂਦੇ ਨੇ, ਉਹ ਬੜਾ ਵਧੀਆ ਸਾਡੇ ਵਾਸਤੇ ਇੱਕ ਰਾਮਬਾਣ ਹੈ, ਸਾਡੇ ਵਾਸਤੇ ਇੱਕ ਬੜੀ ਵਧੀਆ ਉਪਰਾਲਾ ਵਾ ਇਹਨਾਂ ਦਾ, ਕਾਰਪੋਰੇਸ਼ਨ ਦਾ, ਜਿਹਦੇ ਨਾਲ ਅੰਮ੍ਰਿਤਸਰ ਦੀ ਨੁਹਾਰ ਪੂਰੀ ਤਰ੍ਹਾਂ ਵਧੀਆ ਹੋ ਜਾਏਗੀ।